ਏਜ਼ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ।
ਗੁਰੂ ਗੋਬਿੰਦ ਸਿੰਘ ਨੇ ਬੋਲ ਕੀਤੇ ਸਨ ਕਿ ਜਿਹੜਾ ਬੱਚਾ ਇੱਥੇ ਆ ਕੇ ਲਿਖੇਗਾ, ਆਪਦੀ ਪੈਂਤੀ ਲਿਖੇਗਾ ਜਾਂ ਕੋਈ ਆਪਦੀ ਭਾਸ਼ਾ ਲਿਖੇਗਾ, ਤਾਂ ਉਹ ਜਿਹੜੇ ਭਾਸ਼ਾ ਵਿੱਚ ਆਪਣੇ ਲਿਖਣ ਵਿੱਚ ਪ੍ਰਚਲਿਤ ਹੋਵੇਗਾ ਤੇ ਉਹਨੂੰ ਉੱਚ ਵਿੱਦਿਆ ਪ੍ਰਾਪਤ ਹੋਵੇਗੀ। ਤੇ ਇਹ ਜਿਹੜੇ ਬੱਚੇ ਹੈਗੇ, ਜੇ ਦੇਖਿਆ ਜਾਵੇ ਤਾਂ ਉਹ ਆਪਣੇ ਜਿਹੜੇ ਜਿਹੜੀ ਵੀ ਭਾਸ਼ਾ ਉਹ ਭਾਵੇਂ ਪੈਂਤੀ ਹੈ, ਪੰਜਾਬੀ ਹੈਗੀ, ਉਹ ਵੀ ਇੱਥੇ ਲਿਖਦੇ ਹੈਗੇ। ਜੇ ਕੋਈ ਇੰਗਲਿਸ਼ ਲਿਖਦਾ ਹੈ, ਅੰਗਰੇਜ਼ੀ ਲਿਖਦਾ ਹੈ, ਏ ਬੀ ਸੀ ਵੀ ਲਿਖੀ ਜਾਂਦੀ ਹੈ, ਹਿੰਦੀ ਵੀ ਲਿਖੀ ਜਾਂਦੀ, ਕੋਈ ਜਿਹੜੀ ਉਹ ਭਾਸ਼ਾ ਬੱਚੇ ਲਿਖ ਪੜ੍ਹਦੇ ਹੈਗੇ ਉਹ ਇੱਥੇ ਪੜ੍ਹੀ ਜਾਂਦੀ ਹੈਗੀ।
ਗੁਰੂ ਗੋਬਿੰਦ।
ਤੇ ਆ ਬੱਚਿਆਂ ਤੋਂ ਜਿਹੜੇ ਤੁਸੀਂ ਲਿਖਾ ਰਹੇ ਹੋਗੇ ਕਿ ਕੀ ਮਕਸਦ ਹੈ?
ਐਕਚੁਅਲੀ ਮਤਲਬ ਸੁਣਨ ਚ ਆਇਆ ਵੀ ਜਿਵੇਂ ਜੋ ਬੱਚਾ ਇੱਥੇ ਲਿਖ ਲੈਂਦਾ ਤੇ ਉਹ ਜ਼ਿੰਦਗੀ ਭਰ ਭੁੱਲਦਾ ਨਹੀਂ। ਮੈਨੂੰ ਤਾਂ ਲੱਗਦਾ ਕਿ ਲਿਖਤਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਜੋ ਅਸੀਂ ਬਚਪਨ ਦੇ ਵਿੱਚ ਲਿਖ ਲੈਂਦੇ ਹਾਂ ਜਾਂ ਅਸੀਂ ਸਿੱਖ ਲੈਂਦੇ ਹਾਂ ਤੇ ਉਹਨਾਂ ਨੂੰ ਅਸੀਂ ਜ਼ਿੰਦਗੀ 'ਚ ਯਾਦ ਰੱਖੀਏ।
ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ ਵੀ ਇਹ ਗੁਰੂ ਕੀ ਕਾਸ਼ੀ ਹੋਵੇਗੀ, ਕਿਉਂਕਿ ਜਿਹੜੇ ਆਮ ਲੋਕ ਸੀ, ਪੰਡਤ ਲੋਕ ਸੀ, ਉਹ ਕਾਸ਼ੀ ਪੜ੍ਹਨ ਲਈ ਜਾਂਦੇ ਸੀਗੇ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤੇ ਸਨ ਕਿ ਗੁਰੂ ਕੀ ਕਾਸ਼ੀ ਜਿਹੜੀ ਇਹ ਹੋਵੇਗੀ, ਇੱਥੇ ਜਿਹੜੇ ਵਿੱਦਿਆ ਦਾ ਪੂਰਾ ਚਾਨਣ ਪਸਾਰਾ ਹੋਵੇਗਾ। ਤੇ ਇਹ ਉਹ ਜਗ੍ਹਾ ਹੈਗੀ ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨ ਹੋਣ ਤੋਂ ਬਾਅਦ ਕਲਮਾ ਸ਼ਾਹੀ ਜਿਹੜੀ ਉਹ ਇਸ ਸਰੋਵਰ ਵਿੱਚ ਪਾਈ ਗਈ ਸੀਗੀ ਤੇ ਉਸ ਤੋਂ ਬਾਅਦ ਇਸ ਦਾ ਨਾਮ ਲਿਖਣਸਰ ਗੁਰਦੁਆਰਾ ਰੱਖਿਆ ਗਿਆ ਸੀ। ਤੇ ਇੱਥੇ ਜਿਹੜੇ ਗੁਰੂ ਗੋਬਿੰਦ ਸਿੰਘ ਨੇ ਬੋਲ ਕੀਤੇ ਸਨ ਕਿ ਜਿਹੜਾ ਬੱਚਾ ਇੱਥੇ ਆ ਕੇ ਲਿਖੇਗਾ, ਆਪਦੀ ਪੈਂਤੀ ਲਿਖੇਗਾ ਜਾਂ ਕੋਈ ਆਪਦੀ ਭਾਸ਼ਾ ਲਿਖੇਗਾ, ਤਾਂ ਉਹ ਜਿਹੜੇ ਭਾਸ਼ਾ ਵਿੱਚ ਆਪਣੇ ਲਿਖਣ ਵਿੱਚ ਪ੍ਰਚਲਿਤ ਹੋਵੇਗਾ ਤੇ ਉਹਨੂੰ ਉੱਚ ਵਿੱਦਿਆ ਪ੍ਰਾਪਤ ਹੋਵੇਗੀ। ਤੇ ਇਹ ਜਿਹੜੇ ਬੱਚੇ ਹੈਗੇ, ਜੇ ਦੇਖਿਆ ਜਾਵੇ ਤਾਂ ਉਹ ਆਪਣੇ ਜਿਹੜੇ ਜਿਹੜੀ ਵੀ ਭਾਸ਼ਾ ਉਹ ਭਾਵੇਂ ਪੈਂਤੀ ਹੈ, ਪੰਜਾਬੀ ਹੈਗੀ, ਉਹ ਵੀ ਇੱਥੇ ਲਿਖਦੇ ਹੈਗੇ। ਜੇ ਕੋਈ ਇੰਗਲਿਸ਼ ਲਿਖਦਾ ਹੈ, ਅੰਗਰੇਜ਼ੀ ਲਿਖਦਾ ਹੈ, ਏ ਬੀ ਸੀ ਵੀ ਲਿਖੀ ਜਾਂਦੀ ਹੈ, ਹਿੰਦੀ ਵੀ ਲਿਖੀ ਜਾਂਦੀ, ਕੋਈ ਜਿਹੜੀ ਉਹ ਭਾਸ਼ਾ ਬੱਚੇ ਲਿਖ ਪੜ੍ਹਦੇ ਹੈਗੇ ਉਹ ਇੱਥੇ ਪੜ੍ਹੀ ਜਾਂਦੀ ਹੈਗੀ। ਤੇ ਮਾਪਿਆਂ ਵੱਲੋਂ ਵੀ ਜਿਹੜੀ ਇੱਥੇ ਭਾਸ਼ਾ ਪੜ੍ਹਾਈ ਜਾਂਦੀ ਹੈ ਕਿ ਕਿਹਾ ਜਾਂਦਾ ਹੈਗਾ ਕਿ ਜੇ ਬੱਚਾ ਇੱਥੇ ਪੜ੍ਹੇਗਾ ਤਾਂ ਉਹਨੂੰ ਉੱਚ ਵਿੱਦਿਆ ਪ੍ਰਾਪਤ ਹੋਵੇਗੀ। ਆਪਾਂ ਇੱਧਰ ਬੱਚੇ ਦੇ ਮਾਂ-ਬਾਪ ਨਾਲ ਵੀ ਗੱਲ ਕਰ ਰਹੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਿਵੇਂ ਆਏ ਸੀਗੇ ਜੀ ਵਿਸਾਖੀ ਤੇ?
ਅਸੀਂ ਦਰਸ਼ਨ ਕਰਨ ਆਏ ਸੀ ਵਿਸਾਖੀ ਦੇ ਤਿਉਹਾਰ ਤੇ।
ਕਿੱਥੋਂ ਆਏ ਸੀਗੇ?
ਲੁਧਿਆਣਾ ਡਿਸਟ੍ਰਿਕਟ।
ਅੱਛਾ ਜੀ।
ਹਾਂਜੀ।
ਤੇ ਆ ਬੱਚਿਆਂ ਤੋਂ ਜਿਹੜੇ ਤੁਸੀਂ ਲਿਖਾ ਰਹੇ ਹੋਗੇ ਕਿ ਕੀ ਮਕਸਦ ਹੈ?
ਐਕਚੁਅਲੀ ਮਤਲਬ ਸੁਣਨ ਚ ਆਇਆ ਵੀ ਜਿਵੇਂ ਜੋ ਬੱਚਾ ਇੱਥੇ ਲਿਖ ਲੈਂਦਾ ਤੇ ਉਹ ਜ਼ਿੰਦਗੀ ਭਰ ਭੁੱਲਦਾ ਨਹੀਂ। ਮੈਨੂੰ ਤਾਂ ਲੱਗਦਾ ਕਿ ਲਿਖਤਾਂ ਇਹੋ ਜਿਹੀਆਂ ਹੋਣੀਆਂ ਚਾਹੀਦੀਆਂ ਜੋ ਅਸੀਂ ਬਚਪਨ ਦੇ ਵਿੱਚ ਲਿਖ ਲੈਂਦੇ ਹਾਂ ਜਾਂ ਅਸੀਂ ਸਿੱਖ ਲੈਂਦੇ ਹਾਂ ਤੇ ਉਹਨਾਂ ਨੂੰ ਅਸੀਂ ਜ਼ਿੰਦਗੀ 'ਚ ਯਾਦ ਰੱਖੀਏ।
ਜੇ ਕਹਿ ਦਈਏ ਵੀ ਜਿਹੜੇ ਕੱਚੇ ਸਲੇਟ ਤੇ ਲਿਖਿਆ ਜਾਂਦਾ ਕਿ ਤਾਂ ਉਹ ਹਮੇਸ਼ਾ ਹੀ ਯਾਦ ਰਹਿੰਦਾ।
ਬਿਲਕੁਲ, ਹਾਂਜੀ।
ਤੁਸੀਂ ਹੋਰ ਵੀ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਬੱਚੇ ਆ ਜਿਹੜੇ, ਜਾਂ ਇਹ ਨਹੀਂ ਕਿ ਕੋਈ ਬੱਚੇ ਹੀ ਹੈਗੇ, ਨੌਜਵਾਨ ਵੀ ਹੈ, ਬਜ਼ੁਰਗ ਵੀ ਹੈ, ਉਹ ਵੀ ਇੱਥੇ ਜਿਹੜਾ ਪੈਂਤੀ ਲਿਖ ਰਹੇ ਆ, ਊੜਾ ਆੜਾ ਲਿਖ ਰਹੇ ਹੈਗੇ, ਏ ਬੀ ਸੀ ਲਿਖ ਰਹੇ ਹੈਗੇ, ਜਿਹੜੀ ਵੀ ਭਾਸ਼ਾ ਉਹ ਆਪਣੀ ਜਾਣਦੇ ਹੈਗੇ ਉਹੀ ਲਿਖ ਰਹੇ ਹੈਗੇ। ਤੁਸੀਂ ਦੇਖ ਰਹੇ ਹੋਗੇ ਕਿ ਕਿਸ ਤਰ੍ਹਾਂ ਦੂਰ ਦੂਰ ਤੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚੀਆਂ ਤੇ ਉਹਨਾਂ ਵੱਲੋਂ ਜਿਹੜੇ ਇਹ ਲਿਖੇ ਜਾ ਰਹੇ ਹੈਗੇ ਤੇ ਬੱਚਿਆਂ ਤੋਂ ਵੀ ਇੱਥੇ ਜਿਹੜੀ ਪੈਂਤੀ ਹੈਗੀ, ਏ ਬੀ ਸੀ ਆ, ਉਹ ਲਿਖਾਏ ਜਾਂਦੇ ਹੈਗੇ। ਆਪਾਂ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਬੇਟੇ, ਕੀ ਨਾਂ ਹੈਗਾ?
ਚਰਨਪ੍ਰੀਤ।
ਤੇ ਅੱਜ ਕੱਲ੍ਹ ਪੈਂਤੀ ਕਿਵੇਂ ਲਿਖ ਰਿਹਾ, ਊੜਾ ਆੜਾ ਲਿਖ ਰਿਹਾ ਹੈਗਾ?
ਹਾਂਜੀ।
ਊੜਾ ਆੜਾ ਕਿਵੇਂ ਲਿਖ ਰਿਹਾ ਇੱਥੇ?
ਇੱਥੇ ਬਸ ਪੜ੍ਹਾਈ ਆਵੇ ਵਧੀਆ।
ਬਾਬਿਆਂ ਨੇ ਬੋਲ ਕੀਤੇ ਸੀਗੇ ਗੁਰੂਆਂ ਨੇ ਵੀ ਜਿਹੜਾ ਇੱਥੇ ਕੋਈ ਆਪਦਾ ਪੈਂਤੀ ਲਿਖੂਗਾ ਉਹਨੂੰ ਵਧੀਆ ਪੜ੍ਹਾਈ ਮਿਲੂਗੀ, ਇਸੇ ਕਰਕੇ ਲਿਖ ਰਹੇ।
ਹਾਂਜੀ। ਹਾਂਜੀ। ਹਾਂਜੀ।
ਛੋਟਾ ਬੇਟਾ ਜੀ? ਹਾਂਜੀ। ਕਿੱਥੋਂ ਆਏ ਸੀਗੇ ਜੀ?
ਅਸੀਂ ਖੁੱਡੀਆਂ ਪਿੰਡ ਤੋਂ ਆਏ ਹਾਂ ਜੀ, ਮੁਕਤਸਰ ਜ਼ਿਲ੍ਹਾ ਸਾਡਾ।
ਅੱਛਾ ਜੀ।
ਤੇ ਇਹ ਬੱਚੇ ਆ ਦੋਨੋਂ ਮੇਰੇ। ਗੁਰੂ ਸਾਹਿਬ ਦਾ ਇਤਿਹਾਸ ਹੈ ਇੱਥੇ, ਜੋ ਵੀ ਪੈਂਤੀ ਲਿਖਦਾ ਹੈ, ਪੈਂਤੀ ਅੱਖਰੀ ਲਿਖਦਾ ਹੈ, ਹਨਾ, ਤਾਂ ਉਹਨਾਂ ਨੂੰ ਵਿੱਦਿਆ ਦਾ ਦਾਨ ਬਖਸ਼ਿਸ਼ ਕਰਦੇ ਆ ਗੁਰੂ ਸਾਹਿਬ। ਬਹੁਤ ਵਧੀਆ ਵਿੱਦਿਆ ਆਉਣ ਲੱਗਦੀ ਹੈ।
ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਪਤਾ ਤੁਹਾਨੂੰ?
ਹਾਂਜੀ, ਬਸ ਇੰਨਾ ਹੀ ਪਤਾ ਕਿ ਪੈਂਤੀ ਅੱਖਰੀ ਲਿਖਦੇ ਆ ਇੱਥੇ।
ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਬੈਠ ਕੇ ਲਿਖਤ ਕੀਤੀ ਗਈ ਸੀ ਭਾਈ ਮਨੀ ਸਿੰਘ ਵੱਲੋਂ, ਉਹ ਜਿਹੜੀ ਸ਼ਾਹੀ ਸੀ, ਕਲਮਾ ਸੀ, ਉਹ ਇਸ ਸਰੋਵਰ ਵਿੱਚ ਪਾਈਆਂ ਗਈਆਂ,
ਹਾਂਜੀ, ਉਹ ਇਸ ਸਰੋਵਰ ਦੇ ਵਿੱਚ ਪਾਈ ਗਈ ਸੀਗੀ। ਹਾਂਜੀ,
ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਂ ਲਿਖਣਸਰ ਰੱਖਿਆ ਗਿਆ।
ਲਿਖਣਸਾਰ ਗੁਰਦੁਆਰਾ ਸਾਹਿਬ ਰੱਖਿਆ ਗਿਆ। ਹਾਂਜੀ, ਇਹ ਪਤਾ ਹੈ।
ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬੋਲ ਵੀ ਕੀਤੇ ਗਏ ਸੀ ਵੀ ਗੁਰੂ ਕੀ ਕਾਸ਼ੀ ਹੋਵੇਗੀ, ਜਿਹੜਾ ਬੱਚਾ ਇੱਥੇ ਲਿਖੇਗਾ ਪੜ੍ਹੇਗਾ ਤੇ ਉਹ ਉੱਚ ਵਿੱਦਿਆ ਪ੍ਰਾਪਤ ਕਰੇਗਾ।
ਹਾਂਜੀ, ਬਿਲਕੁਲ ਜੀ।
ਇਹ ਬੱਚੇ ਹੈਗੇ, ਵੀਰ ਜੀ ਵੀ ਆਏ ਹੈਗੇ, ਵੀਰ ਜੀ ਨਾਲ ਵੀ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਖਾਲਸਾ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਜੀ।
ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਇਸ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਇਸ ਗੁਰਦੁਆਰਾ ਸਾਹਿਬ ਨੂੰ ਲਿਖਣਸਾਰ ਨੂੰ ਵਰ ਮਿਲਿਆ ਹੋਇਆ। ਜਿਨ੍ਹਾਂ ਬੱਚਿਆਂ ਨੂੰ ਗੁਰਮੁਖੀ ਦਾ ਨਹੀਂ ਗਿਆਨ, ਇੱਥੇ ਆਪਦੇ ਹੱਥ ਨਾਲ ਊੜਾ ਆੜਾ ਲਿਖ ਜਾਣ ਤੇ ਉਹਨਾਂ ਨੂੰ ਗੁਰਮੁਖੀ ਦਾ ਪੈਂਤੀ ਦਾ ਗਿਆਨ ਹੋ ਜਾਂਦਾ। ਜਿਨ੍ਹਾਂ ਨੂੰ ਗੁਰਬਾਣੀ ਪੜ੍ਹਨ ਦਾ ਪਿਆਰ ਆ ਤੇ ਇੱਥੇ ਗੁਰਮੁਖੀ ਲਿਖਣ ਦੇ ਨਾਲ ਗੁਰਬਾਣੀ ਦੀ ਵੀ ਸਮਝ ਆਉਣ ਲੱਗ ਪੈਂਦੀ ਹੈ, ਬਾਣੀ ਪੜ੍ਹਨੀ ਸਿੱਖ ਜਾਂਦਾ ਬੰਦਾ ਜੀ। ਇੱਥੇ ਵਾਰ ਹੋਇਆ ਵਾ ਇਸ ਧਰਤੀ ਨੂੰ, ਇੱਥੇ ਆਓ, ਆ ਕੇ ਆਪਦੇ ਬੱਚਿਆਂ ਦੇ ਨਾਂ ਤੇ ਆਪ ਲਿਖ ਕੇ ਜਾਓ, ਤੁਹਾਨੂੰ ਗੁਰਬਾਣੀ ਬਾਰੇ ਗਿਆਨ ਹੋ ਜਾਊਗਾ। ਮਾਲਕ ਦੀ ਇੱਥੇ ਬਹੁਤ ਕਿਰਪਾ ਹੋਈ ਵੀ ਇਸ ਸਥਾਨ ਨੂੰ।
ਖਾਲਸਾ ਜੀ, ਕੀ ਨਾਮ ਹੈ, ਕੀ ਨਾਮ ਹੈ ਤੁਹਾਡਾ?
ਹਾਂਜੀ, ਇਕਬਾਲ ਸਿੰਘ ਆ ਜੀ, ਪਾਲ ਸਿੰਘ ਵਾਲੇ ਤੋਂ, ਪਿੰਡ ਮੋਗਾ ਜ਼ਿਲ੍ਹਾ।
ਇੱਥੇ ਇਹਦਾ ਇਤਿਹਾਸ ਬਾਰੇ ਪਤਾ ਹੈਗਾ ਵੀ ਇਹ ਜਿਹੜੇ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ ਜੀ? ਇਸ ਜਗ੍ਹਾ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਹੈ ਜਿਹੜੀ, ਉਹ ਇੱਥੇ ਲਿਖਤ ਕੀਤੀ ਗਈ ਸੀ। ਲਿਖਣਸਰ ਗੁਰਦੁਆਰਾ ਸਾਹਿਬ ਹੈ ਜੀ। ਜਿਹੜੀਆਂ ਕਲਮਾਂ ਬਚੀਆਂ ਸੀ ਉਹ ਇਸ ਸਰੋਵਰ ਵਿੱਚ ਪਾਈਆਂ, ਇਹ ਸ਼ਾਹੀ ਵੀ ਇਸ ਸਰੋਵਰ ਵਿੱਚ ਪਾਈ ਗਈ ਸੀ।
ਠੀਕ ਆ ਸਾਹਿਬ।
ਬਾਬਾ ਦੀਪ ਸਿੰਘ ਜੀ ਨੇ ਬਾਬਾ ਦੀਪ ਸਿੰਘ ਜੀ ਨੇ ਜਿਹੜੀ ਸ਼ਾਹੀ ਦੀ ਸੇਵਾ ਤੇ ਕਲਮਾਂ ਦੀ ਸੇਵਾ ਬਾਬਾ ਦੀਪ ਸਿੰਘ ਜੀ ਕਰਦੇ ਸੀਗੇ। ਮਹਾਰਾਜ ਜੀ ਬੈਠ ਕੇ ਲਿਖਾਉਂਦੇ ਸੀਗੇ ਗੁਰਬਾਣੀ ਨੂੰ ਜੀ। ਗੁਰਬਾਣੀ ਆਕਾਸ਼ ਉਤਰਦੀ ਸੀਗੀ ਜੀ, ਕੋਈ ਮਾੜੀ ਮੋਟੀ ਗੱਲ ਨਹੀਂ ਵੀ ਗੁਰਬਾਣੀ ਗੁਰੂ ਸਾਹਿਬ ਨੇ ਆਕਾਸ਼ ਦੇ ਵਿੱਚੋਂ ਜੋ ਪਹਿਲਾਂ ਵਾਲੇ ਸਾਧੂ ਸੰਤ ਪਹਿਲਾਂ ਦੇ ਵੀ ਹੋਏ ਸੀ ਨਾ ਗੁਰੂ ਸਾਹਿਬ ਤੋਂ, ਉਹ ਵੀ ਗੁਰਬਾਣੀ ਮਾਲਕ ਨੇ ਲਿਖਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿੰਨੇ ਸਾਧੂ ਸੰਤ ਪੀਰ ਫਕੀਰ ਅਵਤਾਰ ਹੋਏ, ਉਹਨਾਂ ਦੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਆ।
ਕਹਿੰਦੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਸ ਜਗ੍ਹਾ ਨੂੰ ਜਿਹੜਾ ਗੁਰੂ ਕੀ ਕਾਸ਼ੀ ਦਾ ਨਾਮ ਵੀ ਬਖਸ਼ਿਸ਼ ਕੀਤਾ ਸੀ।
ਇਹ ਇਹ ਜਿਹੜੀ ਧਰਤੀ ਹੈ ਨਾ ਦਮਦਮਾ ਸਾਹਿਬ ਦੀ ਸਾਡੀ, ਇਹ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਹੈ। ਇਹਨੂੰ ਕਾਂਸੀ ਦੀ ਧਰਤੀ ਨਾਲ ਵਰ ਮਿਲਿਆ ਹੋਇਆ ਜੀ ਮਹਾਰਾਜ ਜੀ।
ਇਹ ਸਨ ਸੰਗਤਾਂ ਜਿਹੜੀਆਂ ਕਿ ਦੂਰੋਂ ਦੂਰੋਂ ਆ ਕੇ ਇੱਥੇ ਪਹੁੰਚਦੀਆਂ, ਨਤਮਸਤਕ ਹੁੰਦੀਆਂ ਗੀਆਂ। ਤੇ ਇਹ ਗੁਰਦੁਆਰਾ ਸਾਹਿਬ ਦਾ ਉਹਨਾਂ ਵੱਲੋਂ ਇਤਿਹਾਸ ਵੀ ਦੱਸਿਆ ਗਿਆ ਕਿ ਇੱਥੇ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਤ ਹੋਈ ਸੀਗੀ ਤੇ ਉਸ ਤੋਂ ਬਾਅਦ ਜਿਹੜੀਆਂ ਕਲਮਾਂ ਸੀ, ਸ਼ਾਹੀਆਂ ਸੀਗੀਆਂ, ਉਹ ਸਾਰੀਆਂ ਇਸ ਸਰੋਵਰ ਵਿੱਚ ਪਾ ਦਿੱਤੀਆਂ ਗਈਆਂ ਸਨ ਤੇ ਇੱਥੇ ਗੁਰੂ ਕੀ ਕਾਸ਼ੀ ਦਾ ਇਸ ਜਗ੍ਹਾ ਨੂੰ ਵਰ ਮਿਲਿਆ ਸੀਗਾ। ਤੇ ਇੱਥੇ ਜਿਹੜੇ ਕੋਈ ਬੱਚੇ ਆਉਂਦੇ ਆ ਜਾਂ ਨੌਜਵਾਨ ਆ ਜਾਂ ਬਜ਼ੁਰਗ ਵੀ ਹੈ, ਉਹ ਵੀ ਇੱਥੇ ਆ ਕੇ ਆਪਣੀ ਸ਼ਰਧਾ ਨਾਲ ਇੱਥੇ ਲਿਖਤ ਕਰਦੇ ਆ।